ਬਹੁਤ ਜ਼ਿਆਦਾ ਸਪੀਡ ਆ ਪਾਣੀ ਦੀ, ਬਹੁਤ ਜ਼ਿਆਦਾ। ਇਹਦੇ ਵੇਖੋ ਆ ਬਹੁਤ ਤਗੜਾ ਹੋਲ ਵਾ, ਘੁੰਮਣ ਘੇਰੀ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ। ਵੇਖੋ ਕਿੱਡੀ ਤਗੜੀ ਘੁੰਮਣ ਘੇਰੀ ਆ। ਆਹ ਦਿਖਾਉਣਾ ਤੁਹਾਨੂੰ ਮੈਂ, ਬਹੁਤ ਜ਼ਿਆਦਾ।
ਉਹ 88, ਉਹ 88 ਦਾ ਲੈਵਲ ਲੱਗਾ ਉਹ।
ਅੱਛਾ, ਉਹ ਸੰਗ ਜੀ 88 ਦੇ ਵਿੱਚ ਆਹ ਪਾਣੀ ਸੀ ਕਹਿੰਦੇ।
ਉੱਥੇ। ਹਾਂਜੀ।
ਠੀਕ ਹੈ ਜੀ, ਤੇ 1955 ਦੇ ਵਿੱਚ ਉਹ ਲੈਵਲ ਸੀ ਪਾਣੀ ਦਾ। ਕਹਿ ਰਿਹਾ ਵਾ ਕਿ ਇਹਦੇ ਜਿਹੜਾ 88 ਵਾਲਾ ਲੈਵਲ ਆ, ਇਹਦੇ ਉੱਤੋਂ ਦੀ ਪਾਣੀ ਜਾਊਗਾ ਕਿਉਂਕਿ
ਪਾਣੀ ਬਹੁਤ ਆ ਗਿਆ ਪਿੱਛੇ, ਝੋਨਿਆਂ 'ਚ ਪਾਣੀ ਆ।
ਤੁਹਾਡੇ ਖੇਤਾਂ 'ਚ ਵੀ ਆ ਗਿਆ?
ਹਾਂਜੀ।
ਕਿੰਨਾ ਕਿੰਨਾ ਹੋ ਗਿਆ ਪਾਣੀ?
ਝੋਨੇ ਡੁੱਬੇ ਆ।
ਸਾਰੇ ਝੋਨੇ ਡੁੱਬੇ ਆ।
ਕਹਿ ਰਿਹਾ ਕਿ ਸਾਡਾ ਪਾਣੀ ਪੂਰਾ ਨਹੀਂ ਹੋ ਰਿਹਾ। ਮੈਂ ਤਾਂ ਦੇਖੂੰਗਾ ਵੀ ਇੱਧਰ ਦੇਖੋ ਪਾਣੀ ਉਛਲਣ ਡਿਆ।
ਹਾਂਜੀ।
ਇਹ ਦਰ ਜਿਹੜੇ ਉਛਲ ਰਹੇ, ਅਜੇ ਪਾਣੀ ਗੌਰਮੈਂਟ ਦਾ ਉਹ ਕਿਸ ਤਰ੍ਹਾਂ ਪੂਰਾ ਹੋਣਾ?
ਹਾਂਜੀ।
ਇਹ ਕਹਿੰਦੇ ਸਾਡਾ ਲੈਵਲ ਨਹੀਂ ਪੂਰਾ ਹੈ, ਤਾਂ ਹੀ ਅੱਗੇ ਛੱਡਣ ਡਿਆ।
ਇਹਨਾਂ ਨੇ ਪਹਿਲਾਂ ਸਾਨੂੰ ਡੋਬ ਲੈਣਾ ਵਾ।
ਹਾਂਜੀ।
ਜਦੋਂ ਚੱਜ ਨਾਲ ਅਸੀਂ ਡੁੱਬ ਜੇ, ਫਿਰ ਸਾਰਾ ਪਾਣੀ ਨਾਲ ਗਾਂਹ ਛੱਡ ਦੇਣਾ ਵਾ।
ਫੇਰ ਗਾਂਹ ਛੱਡਣਾ।
ਫਿਰ ਅਗਲਿਆਂ ਨੂੰ ਡੋਬਣਾ ਵਾ। ਜੇ ਨਾਲ ਨਾਲ ਛੱਡੀ ਜਾਣ ਤੇ ਅਸੀਂ ਬਾਜੀ, ਉਹ ਵੀ ਬਚ ਜਾਣ।
ਬਸ। ਇਹੀ।
ਹੁਣ ਇੱਥੇ ਅਪਡੇਟ ਹੈਗੀ ਆ, ਪਿੱਛੋਂ ਛੱਡਿਆ ਗਿਆ ਪਾਣੀ 40,000 ਕਿਊਸਕ।
ਹਾਂਜੀ।
5-7 ਹਜ਼ਾਰ ਕਿਊਸਕ ਰਾਹ ਚੋਂ ਰਲਿਆ ਆਊਗਾ।
ਹਾਂਜੀ।
19,000 ਨਹਿਰਾਂ ਨੂੰ ਚਾਹੀਦਾ ਵਾ। ਇਹ 2 ਦਿਨ ਪਹਿਲਾਂ ਇੱਥੇ ਘੱਟ ਸਟੋਰ ਰੱਖ ਸਕਦੇ ਸੀ। ਰਾਜਸਥਾਨ ਨੂੰ ਇੱਕ ਦਿਨ ਪਾਣੀ ਘੱਟ ਦਿੱਤਾ ਜਾ ਸਕਦਾ ਸੀ। ਦਾਫ ਲਾਉਣ ਦਾ ਮਤਲਬ ਨਹੀਂ ਬਣਦਾ ਵੀ ਅਗਲੇ ਵੀ ਬਚੇ ਰਹਿਣ, ਨਾਲੋਂ ਨਾਲ ਪਾਣੀ ਚੱਲੇ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਆ ਕੋਈ?
ਹਾਂਜੀ, ਪ੍ਰਸ਼ਾਸਨ ਨਾਲ ਸਾਡੀ ਗੱਲ ਹੋਈ ਹੈ ਜੀ। ਅਸੀਂ ਜਿਹੜਾ ਵਾ ਡੀਸੀ ਫਿਰੋਜ਼ਪੁਰ ਕੋਲ ਗਏ ਸੀਗੇ।
ਹਾਂਜੀ।
ਉਹਦੇ ਕੋਲ ਰਿਕੁਐਸਟ ਕੀਤੀ ਹੈ ਵੀ ਪਾਣੀ ਪਿੱਛੋਂ ਬਹੁਤ ਜ਼ਿਆਦਾ ਆ ਰਿਹਾ ਵਾ। ਅਸੀਂ ਇੱਕ ਅੱਧਾ ਦਿਨ ਵੇਖਾਂਗੇ, ਜੇ ਤੇ ਪਾਣੀ ਅੱਗੇ ਨਾ ਛੱਡ ਦਿੱਤਾ ਤੇ ਗਾੜੀ ਹੁਸੈਨੀ ਵੱਲ ਨੂੰ ਛੱਡਤਾ ਫਿਰ ਠੀਕ ਆ, ਤੇ ਨਹੀਂ ਤਾਂ ਅਸੀਂ ਤਾਂ ਵੀ ਝੰਡੇ ਡੰਡੇ ਸਾਡੇ ਮੁੰਡੇ ਲੈ ਕੇ ਆ ਗਏ ਵੇ, ਅਸੀਂ ਤਾਂ ਧਰਨਾ ਪ੍ਰਦਰਸ਼ਨ ਕਰਾਂਗੇ।
ਹਾਂਜੀ। ਹਾਂਜੀ। ਚਲੋ।
ਪਤਾ ਲੱਗਾ ਵਾ ਵੀ ਉਹ ਹੈਗਾ 70 ਤੋਂ 75 80 ਹਜ਼ਾਰ ਢਿਲਵਾਂ ਤੋਂ ਜਿਹੜਾ ਰਿਲੀਫ ਹੋ ਰਿਹਾ ਵਾ।
ਹਾਂਜੀ।
ਹੁਣ ਇੱਥੇ ਇਹਨਾਂ ਤੋਂ ਇੱਥੇ ਚੱਲ ਰਿਹਾ ਵਾ 12,000 ਜਿਹੜੀ ਰਾਜਸਥਾਨ ਫੀਡਰ 'ਚ, ਤੇ 8-9 ਹਜ਼ਾਰ ਜਿਹੜਾ ਮਖੂ ਫੀਡਰ ਜਿਹੜੀ ਆ ਨਾ, ਉਹ 'ਚ ਚੱਲ ਰਿਹਾ ਪੰਜਾਬ ਵਾਲੀ 'ਚ।
ਹਾਂਜੀ। ਵਾਹਿਗੁਰੂ ਵਾਹਿਗੁਰੂ।
ਹੁਣ 25,000 ਪਾਣੀ ਸਾਰਾ ਇੱਥੋਂ ਰਿਲੀਫ ਹੋ ਰਿਹਾ ਤੇ ਜਿਹੜਾ ਬਾਕੀ ਆ ਰਿਹਾ ਵਾ, ਉਹ ਹਿਸਾਬ ਲਾ ਲਓ ਵੀ 50,000 ਜਿਹੜਾ ਕਿਊਸਕ ਉਹ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ 'ਚ।
ਫਸਲਾਂ 'ਚ ਹੀ ਵੜੂਗਾ। ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰਿਸ਼ਾਂ ਜਿਵੇਂ ਸੰਗਤ ਜੀ ਤੁਹਾਨੂੰ ਪਤਾ ਕਿ ਕਾਫੀ ਹੋ ਰਹੀਆਂ ਵਾ, ਤੇ ਕਈ ਵੀਰ ਭਰਾ ਪੁੱਛਦੇ ਕਿ ਵੀਰ ਜੀ ਕਿੱਦਾਂ ਵਾ ਹਰੀਕੇ ਹੈਡ ਦੇ ਵਿੱਚ, ਕਿੱਦਾਂ ਪਾਣੀ ਹੈ, ਕਿੰਨਾ ਕੁ ਪਾਣੀ ਆ, ਜਾਂ ਮਤਲਬ ਕਿ ਕੀ ਹਾਲਾਤ ਆ ਉੱਥੋਂ ਦੇ, ਸਾਨੂੰ ਮਾੜਾ ਜਿਹਾ ਦੱਸਿਓ, ਕਿਉਂਕਿ ਹਰੀਕਾ ਪੱਤਨ ਜਿਹੜਾ ਆਪਣਾ ਲੋਕਲ ਆ। ਤੇ ਅੱਜ ਮੈਂ ਤੁਹਾਨੂੰ ਦੱਸ ਦੇਵਾਂ ਕਿ ਸ਼ਾਮ ਦਾ ਟਾਈਮ ਆ ਤੇ ਹਰੀਕੇ ਪੱਤਨ ਆਪਾਂ ਜਿਹੜਾ ਆ ਪੁਰਾਣਾ ਰੋਡ ਵਾ, ਉੱਥੇ ਆਪਾਂ ਖੜੇ ਆ, ਤੇ ਤੁਹਾਨੂੰ ਮੈਂ ਦਰਿਆ ਦੇ ਹਾਲਾਤ ਦਿਖਾ ਦਿੰਦਾ ਵਾਂ। ਤੇ ਆਹ ਦਰ ਮੈਂ ਤੁਹਾਨੂੰ ਦਿਖਾਉਣ ਲੱਗਾ ਵਾਂ ਵੀ ਆਹ ਦਰ ਖੁੱਲੇ ਆ। ਹਰੀਕੇ ਦੇ ਹੈਡ ਦਾ ਪੁਰਾਣਾ ਜਿਹੜਾ ਇਹ ਪੁਰਾਣਾ ਜਿਹੜਾ ਪੁਰਾਣਾ ਪੁਲ ਵਾ, ਤੇ ਉਹ ਜਿਹੜਾ ਸਾਹਮਣੇ ਦਿਖ ਰਿਹਾ ਨਾ ਸੰਗਤ ਜੀ, ਆਹ ਮੈਂ ਜ਼ੂਮ ਕਰਕੇ ਦਿਖਾਉਣਾ, ਇਹ ਨਵਾਂ ਪੁਲ ਵਾ। ਇਹ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ ਵਾ, ਇਧਰਲੇ ਬੰਨਿਓਂ ਪਾਣੀ ਆਉਂਦਾ ਆਪਣੇ ਗੋਇੰਦਵਾਲ ਸਾਹਿਬ ਸਾਈਡ ਵੱਲੋਂ, ਉਧਰੋਂ ਪਾਣੀ ਆਉਂਦਾ ਵਾ, ਤੇ ਇਹ ਜਿਹੜਾ ਆਹ ਸਾਈਡ ਆ, ਇਹ ਮਾਲਵੇ ਨੂੰ ਜਾਂਦਾ, ਉਹ ਮਾਲਵੇ ਨੂੰ ਨਾ ਪਾਕਿਸਤਾਨ ਨੂੰ ਜਾਂਦਾ ਵਾ। ਤੇ ਆਹ ਤੁਹਾਨੂੰ ਹੁਣ ਮੈਂ ਜਿਹੜੇ ਦਰ ਖੁੱਲੇ ਆ ਉਹ ਤੁਹਾਨੂੰ ਦਿਖਾਉਣਾ ਵਾ। ਆਹ ਵੇਖੋ ਦਰ, ਆਹ ਜਿਹੜੇ ਦਰ ਵਾ ਇਹ ਖੁੱਲੇ ਆ। ਜਿਹੜੀ ਆ ਛਾਂ ਛਾਂ ਦੀ ਸੰਗਤ ਜੀ ਆਵਾਜ਼ ਆ ਰਹੀ ਆ, ਇਹ ਸਾਰੀ ਆਵਾਜ਼ ਪਾਣੀ ਦੀ ਆ। ਆ ਵੇਖੋ ਪਾਣੀ ਬਹੁਤ ਸਪੀਡ ਤੇ ਇੰਜੀ ਲੰਘ ਰਿਹਾ ਜੀ।
ਬਹੁਤ ਜ਼ਿਆਦਾ ਸਪੀਡ ਆ ਪਾਣੀ ਦੀ। ਤੇ ਅੱਜ ਹਰੀਕੇ ਪੱਤਨ ਆਪਾਂ ਜਿਹੜਾ ਦਰਿਆ ਵਾ, ਹੈਡ ਵਾ ਸਤਲੁਜ ਬਿਆਸ ਦਾ ਜਿੱਥੇ ਸੰਗਮ ਹੁੰਦਾ, ਉੱਥੇ ਆਪਾਂ ਆਏ ਆ। ਤੇ ਸਪੀਡ ਮੈਂ ਤੁਹਾਨੂੰ ਦਿਖਾਉਣਾ, ਪਾਣੀ ਦੀ ਸਪੀਡ ਚੈੱਕ ਕਰਿਓ ਇੱਕ ਵਾਰੀ। ਇੱਧਰ ਦੇਖੋ, ਜ਼ੂਮ ਕਰਕੇ ਦਿਖਾਉਣਾ ਥੋੜਾ ਜਿਹਾ, ਬਹੁਤ ਜ਼ਿਆਦਾ ਸਪੀਡ ਆ ਪਾਣੀ ਦੀ। ਤੇ ਇੱਧਰਲਾ ਬੰਨਾ, ਦੂਜਾ ਬੰਨਾ ਜੀ। ਤੇ ਆਓ ਤੁਹਾਨੂੰ ਦਿਖਾਉਣਾ ਵਾ ਇੱਧਰਲੀ ਸਾਈਡ, ਦੂਜੀ ਸਾਈਡ ਜਾ ਕੇ। ਦੂਜੀ ਸਾਈਡ ਜਿਹੜੀ ਆ, ਜਿੱਧਰਲੇ ਬੰਨੇ ਦਰ ਵਾ, ਇਹ ਉਧਰਲੀ ਸਾਈਡ ਆ। ਇੱਧਰਲੇ ਬੰਨੇ ਪਾਣੀ ਦਾ ਵਹਾਅ ਜਿਹੜਾ ਸਪੀਡ ਬਣਾਉਂਦਾ ਵਾ। ਆ ਵੇਖੋ ਕਿੰਨੀਆਂ ਘੁੰਮਣ ਘੇਰੀਆਂ ਤੇ ਸਪੀਡ ਇੱਕ ਵਾਰੀ ਚੈੱਕ ਕਰੋ ਪਾਣੀ ਦੀ। ਪਾਣੀ ਦੀ ਬਹੁਤ ਜ਼ਿਆਦਾ ਸਪੀਡ ਆ, ਚੈੱਕ ਕਰਿਓ। ਇੱਧਰ ਦੇਖੋ, ਛੱਲਾਂ ਮਾਰਦਾ ਪਾਣੀ ਆ ਤੇ ਕਾਫੀ ਸਪੀਡ ਆ ਪਾਣੀ ਦੀ। ਤੇ ਉਹ ਜਿਹੜੀ ਸਾਈਡ ਵਾ, ਮੈਂ ਤੁਹਾਨੂੰ ਦੱਸਿਆ ਗੋਇੰਦਵਾਲ ਸਾਈਡ ਤੋਂ ਪਾਣੀ ਆਉਂਦਾ ਵਾ। ਤੇ ਆਹ ਜਿਹੜੇ ਦਰ ਵਾ, ਇਹ ਦਰ ਬੰਦ ਵਾ ਜੀ, ਆਹ ਦਰ ਬੰਦ ਵਾ। ਤੇ ਆਹ ਜਿਹੜੇ ਦਰ ਵਾ ਨਾ, ਆਹ ਦਰ ਖੁੱਲੇ ਆ। ਅੱਜ ਦਾ ਵਲੌਗ ਮੈਂ ਸੋਚਿਆ ਕਿ ਸੰਗਤ ਨੂੰ ਹਰੀਕੇ ਹੈਡ ਦਾ ਜਿਹੜਾ ਅੱਜ ਦੀ ਸਥਿਤੀ ਉਹ ਵਿਖਾ ਦੇਵਾਂ। ਤੇ ਉਧਰ ਦੇਖੋ ਘੁੰਮਣ ਘੇਰੀ, ਕਿੱਡੀ ਤਗੜੀ ਘੁੰਮਣ ਘੇਰੀ ਆ। ਉਧਰ ਦੇਖੋ ਕਿੱਡੀ ਤਗੜੀ ਘੁੰਮਣ ਘੇਰੀ ਆ। ਕੱਲ ਮੈਂ ਲਾਗੇ ਜਾ ਕੇ ਦਿਖਾਉਣਾ ਇਹਦੇ, ਬਹੁਤ ਜ਼ਿਆਦੀ ਤਗੜੀ ਘੁੰਮਣ ਘੇਰੀ ਆ। ਇਧਰ ਸੰਗ ਜੀ ਐ ਲਾ ਕਿੱਡਾ ਤਗੜਾ ਹੋਲ ਵਾ, ਹੋਲ ਵੇਖਿਓ ਇੱਕ ਵਾਰੀ। ਆ ਬਹੁਤ ਤਗੜਾ ਹੋਲ ਵਾ, ਘੁੰਮਣ ਘੇਰੀ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ। ਵੇਖੋ ਕਿੱਡੀ ਤਗੜੀ ਘੁੰਮਣ ਘੇਰੀ ਆ। ਆਹ ਦਿਖਾਉਣਾ ਤੁਹਾਨੂੰ ਮੈਂ, ਬਹੁਤ ਜ਼ਿਆਦਾ ਸਪੀਡ ਆ ਪਾਣੀ ਦੀ। ਇੱਧਰ ਦੇਖੋ, ਬਹੁਤ ਜ਼ਿਆਦਾ ਸਪੀਡ ਆ। ਉਹਦੇ ਦੇਖੋ ਛੱਲਾ ਮਾਰਦਾ ਪਾਣੀ, ਘੁੰਮਣ ਘੇਰੀ। ਤੇ ਆ ਪੌੜੀਆਂ ਲਾਈਆਂ ਵਾ, ਪਤਾ ਨਹੀਂ ਕਾਹਦੇ ਵਾਸਤੇ ਪੌੜੀਆਂ ਲਾਈਆਂ ਇਹਨਾਂ ਨੇ। ਕੱਲੇ ਕੱਲੇ ਦਰ ਤੇ ਪੌੜੀਆਂ ਲਾਈਆਂ, ਮੈਨੂੰ ਲੱਗਦਾ ਸ਼ਾਇਦ ਕੋਈ ਬੈਲਟ ਬੁਲਟ ਚੁੱਕਣ ਵਾਸਤੇ ਲਾਈਆਂ ਹੋਣਗੀਆਂ ਪੌੜੀਆਂ। ਤੇ ਉਹ ਵੀਰ ਭਰਾ ਵਾ ਕਾਫੀ, ਆਪਾਂ ਤੁਹਾਨੂੰ ਲਾਗੇ ਜਾ ਕੇ ਦਿਖਾਉਂਦੇ ਉਹਨਾਂ ਦੇ। ਤੇ ਕਾਫੀ ਵੀਰ ਖਲੋ ਖਲੋ ਕੇ ਆ ਵੀਡੀਓ ਬਣਾ ਰਹੇ ਆ ਤੇ ਤੁਹਾਨੂੰ ਮੈਂ ਲਾਗੇ ਜਾ ਕੇ ਦਿਖਾਉਣਾ ਵਾ। ਆ ਪੌੜੀਆਂ ਲਾਈਆਂ ਵਾ, ਵਾਹਵਾ ਪੌੜੀਆਂ ਲਾਈਆਂ ਵਾ ਇਹਨਾਂ ਨੇ, ਜਿਹੜੇ ਹੈਗੇ ਆ ਨਹਿਰੀ ਵਿਭਾਗ ਵਾਲੇ ਆ, ਜਿਨ੍ਹਾਂ ਤੋਂ ਦਰਿਆ ਦਾ ਕੰਟਰੋਲ ਹੁੰਦਾ, ਕਿਉਂਕਿ ਮੈਨੂੰ ਇੰਨੀ ਨੌਲੇਜ ਨਹੀਂ ਹੈਗੀ ਇਸ ਚੀਜ਼ ਦੀ। ਪਰ ਪੌੜੀਆਂ ਜਿਹੜੀਆਂ ਵਾ, ਇਹਨਾਂ ਪੌੜੀਆਂ ਜਿਹੜੇ ਜਿਹੜੇ ਦਰ ਚੁੱਕੇ ਆ, ਉੱਥੇ ਉੱਥੇ ਇਹਨਾਂ ਨੇ ਪੌੜੀਆਂ ਲਾਈਆਂ ਵਾ। ਠੀਕ ਹੈ ਜੀ। ਤੇ ਆਓ ਤੁਹਾਨੂੰ ਮੈਂ ਹੁਣ ਵੀਰਾਂ ਦੇ ਲਾਗੇ ਜਾ ਕੇ ਦਿਖਾਉਣਾ, ਜਿਹੜੇ ਵੀਰ ਉੱਥੇ ਖੜ ਖੜ ਕੇ ਵੀਡੀਓ ਬਣਾ ਰਹੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਆ ਵੀ ਸੰਗਤ ਜੀ, ਆ ਵੀ ਦਰ ਖੁੱਲਾ ਵਾ, ਆ ਜਿਹੜਾ ਦਰ ਵਾ ਇਹ ਵੀ ਖੁੱਲਾ ਵਾ। ਬਹੁਤ ਜ਼ਿਆਦਾ ਸਪੀਡ ਆ ਪਾਣੀ ਦੀ, ਬਹੁਤ ਜ਼ਿਆਦਾ। ਇਹਦੇ ਦੇਖੋ ਛੱਲਾਂ ਮਾਰਦਾ ਪਿਆ ਪਾਣੀ। ਠੀਕ ਹੈ ਜੀ। ਇਹ ਹਰੀਕੇ ਹੈਡ ਦਾ ਅੱਜ ਤਰੀਕ ਵੀ ਮੈਂ ਤੁਹਾਨੂੰ ਦੱਸ ਦੇਣਾ ਕਿੰਨੀ ਤਰੀਕ ਆ। ਆ ਮੋਬਾਈਲ ਕੱਢ ਕੇ, ਅੱਜ 22 ਜੁਲਾਈ ਹੈ ਤੇ ਮੰਗਲਵਾਰ ਦਾ ਦਿਨ ਆ ਜੀ। ਤੇ ਹਾਲਾਤ ਜਿਹੜੇ ਆ ਦਰਿਆ ਦੇ ਉਹ ਤੁਹਾਨੂੰ ਦਿਖਾ ਦਿੰਦੇ ਆ ਕਿ ਉਧਰਲੇ ਬੰਨੇ ਜਿਹੜੀਆਂ ਨਹਿਰਾਂ ਵਾ, ਜਿਹੜੀਆਂ ਰਾਜਸਥਾਨ ਨੂੰ ਨਹਿਰ ਜਾਂਦੀ ਆ, ਦੋ ਨਹਿਰਾਂ ਜਿਹੜੀਆਂ ਨਿਕਲਦੀਆਂ ਵਾ, ਇਹ ਉਹ ਨਹਿਰਾਂ ਵਾ। ਤੇ ਆ ਵੀਰ ਇੱਕ ਸੰਘਰਸ਼ ਕਮੇਟੀ ਵਾਲੇ ਆ, ਇਹ ਵੀ ਇੱਥੇ ਆਏ ਆ, ਕੁਛ ਦੇਖਦੇ ਆ।
ਆ ਉੱਤੋਂ ਦੀ ਇਹ ਦਰ ਜਿਹੜੇ ਆ, ਇਹ ਦਰ ਬੰਦ ਕੀਤੇ ਗਏ ਆ। ਤੇ ਉਹ ਜਿਹੜੀਆਂ ਇਹ ਦੇਖ ਰਹੇ ਜੇ ਪੁਲ ਵਾ ਜਿਹੜਾ ਗੁਰਦੁਆਰਾ ਸਾਹਿਬ ਨੂੰ ਜਾਂਦਾ ਪੁਲ ਉਹ, ਤੇ ਜਿਹੜੀਆਂ ਅਗਲੀ ਸਾਈਡ ਅਗਲੇ ਬੰਨੇ ਨਹਿਰਾਂ ਵਾ। ਸੋ ਆਹ ਅੱਜ ਦੇ ਹਾਲਾਤ ਆ ਇੱਧਰ ਇੱਧਰ ਦੇ। ਹੋਰ ਬਾਬੇ ਠੀਕ ਠਾਕ ਜੀ? ਅੱਛਾ, ਹੋਰ ਸੁਣਾਓ? ਵਧੀਆ ਵਧੀਆ, ਚੜ੍ਹਦੀ ਕਲਾ। ਕਿੱਥੋਂ ਵੀਰ ਆਪਾਂ?
ਮੁੰਡਾ ਪਿੰਡ ਜੀ।
ਮੁੰਡਾ ਬਣੋ।
ਮੁੰਡਾ ਪਿੰਡ ਫਿਰ। ਤੇ ਦਰਿਆ ਵੇਖਣਾ ਹੈ ਕਿ ਜਾਂ ਲੰਘਣ ਦਾ ਪਤਾ ਉਦਾਂ ਹੀ?
ਨਹੀਂ ਨਹੀਂ,
ਨਹੀਂ ਹਾਂ, ਅਸੀਂ ਤੇ ਵੇਖਣਾ ਵੀ ਪਾਣੀ ਛੱਡਿਆ ਜਾਂ।
ਬਣੇ ਰਹਿ ਬਹੁਤ ਆਫਤ ਆਈ ਆ, ਅਸੀਂ ਤੇ ਗਾੜੀ ਆਏ ਆ।
ਆਫਤ
ਆਫਤ ਹੀ ਆ ਕਿ ਪਾਣੀ ਦੀ ਆ ਜਿਹੜੀ ਉੱਥੇ ਬਹੁਤ
ਚੜ ਗਿਆ ਪਾਣੀ,
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗਾੜੀ
ਚੜ ਗਿਆ ਪਾਣੀ।
ਵਾਹਿਗੁਰੂ।
ਛੱਡਿਆ ਹੀ ਕੁਛ ਨਹੀਂ, ਗਾੜੀ ਛੱਡਿਆ ਹੀ ਨਹੀਂਗਾ।
ਫਿਰ ਠੀਕ ਹੈ ਜੀ। ਆ ਪਾਣੀ ਛੱਡਣ ਨਹੀਂ ਡਿਆ ਹਨਾ, ਜੇ ਛੱਡਣਾ ਆਵੇ ਸੰਗ ਜੀ ਆ ਜਿਹੜਾ ਦਰ ਵਾ ਜਿਹੜੇ ਇਹ ਖੋਲ ਦੇਣ, ਆ ਐਕਸਟਰਾ ਜਗ੍ਹਾ ਵਾ, ਮਤਲਬ ਕਿ ਇਹ ਦਰ ਉਦੋਂ ਹੀ ਇਹਨਾਂ ਨੇ ਖੋਲ੍ਹਣੇ ਹੁੰਦੇ ਜਦੋਂ ਪੂਰੇ ਸਾਡੇ ਪੰਜਾਬ ਦੇ ਭਰਾਵਾਂ ਦਾ ਨੁਕਸਾਨ ਹੋ ਜਾਂਦਾ, ਨੱਕੇ ਬੰਦ ਹੋ ਜਾਂਦੇ ਆ। ਤੇ ਸੋ ਇਹ ਮੁੰਡਾ ਪਿੰਡ ਤੋਂ ਵੀਰ ਆਏ ਆ ਇੱਥੇ ਗੋਇੰਦਵਾਲ ਸਾਹਿਬ ਲਾਗੇ ਪਿੰਡ ਵਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਵੀਰ ਜੀ ਹੁਣੀ ਦੱਸਦੇ ਕਿ ਜਿਹੜੀਆਂ ਸਾਡੀਆਂ ਫਸਲਾਂ ਵਾ, ਸਾਡੇ ਜਿਹੜੇ ਉੱਥੋਂ ਜਿਹੜੀਆਂ ਜ਼ਮੀਨਾਂ ਵਾ, ਉੱਥੇ ਪਾਣੀ ਕਾਫੀ ਚੜ੍ਹ ਚੁੱਕਾ ਜੀ ਤੇ ਹਾਲਾਤ ਬਹੁਤ ਫਿਰ ਖਰਾਬ ਹੋ ਚੁੱਕੇ ਹਨਾ ਵੀਰ। ਤੇ ਅੱਗੇ ਕੋਈ ਰਿਪੋਰਟ?
ਬਿਲਕੁਲ ਜੀ, ਇਹ ਕਹਿ ਰਿਹਾ ਕਿ ਸਾਡਾ ਪਾਣੀ ਪੂਰਾ ਨਹੀਂ ਹੋ ਰਿਹਾ। ਮੈਂ ਤਾਂ ਦੇਖੂੰਗਾ ਵੀ ਇੱਧਰ ਦੇਖੋ ਪਾਣੀ ਉਛਲਣ ਡਿਆ, ਇਹ ਦਰ ਜਿਹੜੇ ਉਛਲ ਰਹੇ, ਅਜੇ ਪਾਣੀ ਗੌਰਮੈਂਟ ਦਾ ਉਹ ਕਿਸ ਤਰ੍ਹਾਂ ਪੂਰਾ ਹੋਣਾ।
ਹਾਂਜੀ ਹਾਂਜੀ
ਇਹ ਕਹਿੰਦੇ ਸਾਡਾ ਲੈਵਲ ਨਹੀਂ ਪੂਰਾ ਹੈ ਤਾਂ ਹੀ ਅੱਗੇ ਛੱਡਣ ਡਿਆ।
ਹਾਂਜੀ
ਤੇ ਪਾਣੀ ਦਾ ਇਹਦੇ ਉੱਪਰ ਹੁਣ ਦਾਰੂ ਛੱਡਣੀ ਆ, ਜਾਣ ਬੁੱਝ ਕੇ ਸਮਝੀ ਸੋਚੀ ਸਾਜ਼ਿਸ਼ ਆ ਜਿਹਦਾ ਕਰਕੇ ਪਾਣੀ ਸਾਨੂੰ ਇਹ ਹਰ ਸਾਲ ਸਾਡੀਆਂ ਫਸਲਾਂ ਮਾਰਦੇ ਆ ਵੀ ਪੰਜਾਬ ਕਿਤੇ ਸਿਰ ਨਾ ਪੁੱਟ ਜੇ ਕਿਤੇ, ਇਹ ਕਰਕੇ ਜਾਣ ਬੁੱਝ ਕੇ ਸਾਨੂੰ ਇਹ ਦੋ ਤਿੰਨ ਕਿਸਮ ਨਾਲ ਮਾਰ ਰਹੇ ਜੀ, ਨਸ਼ਿਆਂ ਨਾਲ ਮਾਰ ਰਹੇ ਆ, ਆਹ ਕੁਦਰਤੀ ਮਾਰ ਹੀ ਸਾਡੇ ਨਾਲ ਮਾਰ ਰਹੇ ਆ, ਤੇ ਜਿਹੜਾ ਵਾ ਧਰਨੇ ਲਾ ਕੇ ਸਾਨੂੰ ਮਾਰ।
ਹਾਂਜੀ, ਬਸ ਬਸ। ਇਹ ਬਾਬਾ ਜੀ, ਇਹ ਬਾਬਾ ਜੀ ਹਿੱਕ ਦੇ ਜ਼ੋਰ ਨਾਲ ਮਾਰ ਕੇ ਹਟ ਗਏ ਆ, 47 ਚ ਮਾਰ ਕੇ ਹਟ ਗਏ ਆ, ਠੀਕ ਹੈ ਜੀ, ਤੇ 84 ਚ ਮਾਰ ਕੇ ਹਟ ਗਏ ਆ। ਆਪਾਂ ਹਿੱਕ ਦੇ ਜ਼ੋਰ ਨਾਲ ਨਹੀਂ ਮਰੇ ਇਹਨਾਂ ਤੋਂ, ਹੁਣ ਦਿਮਾਗ ਨਾਲ ਮਾਰ ਰਹੇ ਆਪਾਂ ਨੂੰ,
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਹੁਣ ਗਰੀਲਾ ਯੁੱਧ ਕਰਨੇ ਸਾਡਾ ਇਹ
ਗਰੀਲਾ ਯੁੱਧ ਕਰ ਰਹੇ ਆ।
ਬਾਬਾ ਜੀ, ਅਕਸਰ ਸਟੇਟਾਂ ਰੌਲਾ ਪਾਉਂਦੀਆਂ ਵੀ ਸਾਨੂੰ ਪਾਣੀ ਦਿਓ, ਸਾਨੂੰ ਪਾਣੀ ਦਿਓ, ਸਾਨੂੰ ਪਾਣੀ ਦੀ ਬਹੁਤ ਲੋੜ ਆ। ਰਾਜਸਥਾਨ ਕਹਿ ਰਿਹਾ ਹੈ, ਹਿਮਾਚਲ ਕਹਿ ਰਿਹਾ ਹੈ, ਤੇ ਜਦੋਂ ਇਹ ਇਦਾਂ ਹੜ੍ਹ ਆਉਂਦੇ ਉਦੋਂ ਫਿਰ ਪਾਣੀ ਕਿਉਂ ਨਹੀਂ ਮੰਗਦੇ ਜੀ?
ਦੇਖੋ ਜੀ, ਇਹੀ ਤਾਂ ਗੱਲ ਚੱਲਦੀ ਹੈ, ਜਦੋਂ ਹੜ੍ਹ ਆਉਣੇ ਆ ਉਦੋਂ ਮਾਰ ਸਾਨੂੰ ਪੈਂਦੀ ਆ, ਤੇ ਜਦੋਂ ਪਾਣੀ ਦੀ ਜ਼ਰੂਰਤ ਹੁੰਦੀ ਉਦੋਂ ਸਾਨੂੰ ਇੱਕ ਬੂੰਦ ਨਹੀਂ ਅੱਗੇ ਮਿਲਦਾ, ਅਸੀਂ ਇਹ 'ਚੋਂ ਪਾਣੀ ਪੀ ਵੀ ਨਹੀਂ
ਜੀ ਜੀ
ਉਹਦਾ ਬੂੰਦ ਨਹੀਂ ਮਿਲਦਾ।
ਸਕਦੇ ਉਦੋਂ।
ਇਹ ਲੋ ਸਪੈਸ਼ਲ ਵੀਰ ਜੀ
ਅਸੀਂ।
ਸਾਡੇ ਚੌਂ ਪਿੰਡਾਂ ਦੇ ਵਿੱਚ ਸਾਡੇ 13,000 ਏਕੜ ਰਕਬਾ ਜੀ, ਢਾਈ ਢਾਈ ਵਾਲਾ ਤੋਂ ਲੈ ਕੇ 13,000 ਏਕੜ ਰਕਬਾ ਜਿਹੜਾ ਖਰਾਬ ਹੋ ਰਿਹਾ ਉੱਥੇ।
ਹੁਣੀ ਸਪੈਸ਼ਲ ਮੁੰਡਾ ਪਿੰਡ ਤੋਂ ਆਏ ਆ, ਮੁੰਡਾ ਪਿੰਡ। ਅੱਛਾ ਜੀ, ਖਰਾਬ ਹੋ ਰਿਹਾ।
ਤੇ 13,000 ਏਕੜ ਦੀ ਜਿੰਸ ਤੁਸੀਂ ਲਾ ਲਓ 60 ਕਿੱਲਿਆਂ ਦੇ ਨਾਲ, ਆਹ ਮੁੰਡੇ ਝੜਕੇ ਤੋਂ ਆਏ ਆ।
ਹਾਂਜੀ
ਇਹ ਅਸੀਂ ਸਾਰੇ ਇੱਥੇ ਬੈਠੇ ਹਾਂ ਸੇਵਾ ਕਰਨ ਡਏ ਤੇ ਇੱਥੇ ਪਾਣੀ ਨਾ ਮਤ ਛੱਡਿਆ ਵਾ। ਤੁਸੀਂ ਵੇਖੋ ਵੀ ਦਰਾਂ ਦੇ ਉੱਤੋਂ ਦੀ ਆਪਣੇ ਆਪ ਪਾਣੀ ਟੱਪ ਰਿਹਾ ਵਾ।
ਹਾਂਜੀ,
ਆਹ ਵੇਖੋ, ਆਪਣੇ ਆਪ ਪਾਣੀ ਟੱਪ ਰਿਹਾ ਦਰਾਂ ਦੇ ਉੱਤੋਂ ਦੀ, ਪਰ ਕੋਈ ਪਾਣੀ ਛੱਡ ਨਹੀਂ ਰਿਹਾ।
ਹਾਂ ਟੱਪ ਰਿਹਾ, ਆਪਣੇ ਆਪ ਟੱਪ ਰਿਹਾ ਵਾ। ਹਾਂਜੀ,
ਅਗਲੇ ਬੰਨੇ ਪ੍ਰਸ਼ਾਸਨ ਸੁੱਤਾ ਵਾ। ਵੇਖੋ ਕਿਵੇਂ ਛੱਲਾਂ ਬਣ ਰਹੀਆਂ ਵਾ।
ਤੇ ਜਿਹੜੇ ਭਾਜੀ ਪਿਛਲੇ ਤੋਂ,
ਤੇ ਜਦੋਂ ਕਰਨਾ ਜੀ ਇਹਨਾਂ ਨੇ ਪਹਿਲਾਂ ਸਾਨੂੰ ਡੋਬ ਲੈਣਾ ਵਾ, ਜਦੋਂ ਚੱਜ ਨਾਲ ਅਸੀਂ ਡੁੱਬ ਜੇ ਫਿਰ ਸਾਰਾ ਪਾਣੀ ਨਾ ਗਾਂਹ ਛੱਡ ਦੇਣਾ ਵਾ, ਫਿਰ ਅਗਲਿਆਂ ਨੂੰ ਡੋਬਣਾ ਵਾ।
ਹਾਂਜੀ, ਫੇਰ ਗਾਂਹ ਛੱਡਣਾ ਬਸ।
ਜੇ ਨਾਲ ਨਾਲ ਛੱਡੀ ਜਾਣ ਤੇ ਅਸੀਂ ਬਾਜੀ ਉਹ ਵੀ ਬਚ ਜਾਣ।
ਇਹੀ ਵੀ ਬਾਜਣ ਤੇ ਉਹ ਵੀ ਬਾਜਣ, ਕਿਉਂਕਿ ਇਧਰਲੇ ਬੰਨਾ ਵਾ ਕਾਫੀ ਘੱਟ ਪਾਣੀ ਛੱਡਿਆ ਵਾ, ਦਰ ਵਾ ਜਿਹੜੇ 2-4 ਹਜੇ ਓਪਨ ਕੀਤੇ ਆ।
ਗੱਲ ਇਹ
ਪਰ ਵੀਰ ਜੀ ਹੁਣੀ, ਵੀਰ ਜੀ ਜਿਹੜੇ ਪਿਛਲੇ ਸਾਲ ਜਿਹੜੇ ਆਏ ਸੀਗੇ, ਦੋ ਵਾਰੀ ਹੜ੍ਹ ਆ ਗਏ ਆਪਣੀ, ਮਤਲਬ ਕਿ ਜਿਹੜੀ ਆਪਣੀ ਜਵਾਨੀ ਦੇ ਵਿੱਚ।
2023 ਦੇ ਵਿੱਚ ਅਸੀਂ ਅਸੀਂ ਬਹੁਤ ਵੱਡਾ ਸੰਤਾਪ ਝੱਲਿਆ ਜੀ, ਨਾ ਕੋਈ ਮੁਆਵਜ਼ਾ ਨਹੀਂ ਮਿਲਿਆ ਜੀ।
ਹਾਂਜੀ, ਕੋਈ ਮੁਆਵਜ਼ਾ ਮਿਲਿਆ?
ਤੇ ਉਹਦੀਆਂ ਇੰਨੀ ਰੇਤ ਪਈ ਆ ਸਾਡੀਆਂ ਪੈਲੀਆਂ ਦੇ ਵਿੱਚ ਵੀ ਐਰਕੀ ਪਹਿਲੇ ਸਾਲ ਅਸੀਂ ਝੋਨਾ ਲਾਇਆ ਉਹਦੇ ਵਿੱਚ, 2 ਸਾਲ ਅਸੀਂ ਫਸਲ ਹੀ ਨਹੀਂ ਬੀਜ ਸਕੇ।
ਹਾਂਜੀ।
ਤੇ ਉਹ ਵੀ ਖਾਲਸਾ ਏਡ ਦੀ ਬਹੁਤ ਵੱਡੀ ਮਿਹਰਬਾਨੀ ਆ ਵੀ ਖਾਲਸਾ ਏਡ ਨੇ ਸਾਡਾ ਸਾਥ ਦਿੱਤਾ ਉੱਥੇ।
ਨਹੀਂ ਭਾਜੀ, ਆਪਣੇ ਇੰਨੀ ਰੇਤ ਆ ਚੁੱਕੀ ਆਪਣੇ ਖੇਤਾਂ ਦੇ ਵਿੱਚ ਆ ਚੁੱਕੀ, ਇੱਧਰ ਵੀ ਰੇਤਾ ਚੜੀ ਆ, 5-5 7-7 ਫੁੱਟ ਰੇਤਾ ਚੜੀ ਹੈ ਹਨਾ।
ਹਾਂਜੀ,
ਜੇਕਰ ਉਹ ਰੇਤਾ ਪੰਜਾਬ ਸਰਕਾਰ ਜੇ ਆਪਣੇ ਕੋਲੋਂ ਨਹੀਂ ਆਪਾਂ ਨੂੰ ਕੁਝ ਦੇ ਸਕਦੀ, ਜੇ ਉਹ ਰੇਤਾ ਆਪਾਂ ਨੂੰ ਆਪਣੀ ਹੀ ਜ਼ਮੀਨ ਦੇ ਵਿੱਚੋਂ ਵੇਚਣ ਦੀ ਪਰਮਿਸ਼ਨ ਦਿੱਤੀ ਜਾਵੇ।
ਵੇਚਣ ਦੀ ਪਰਮਿਸ਼ਨ ਨਹੀਂ ਹੈਗੀ, ਨਹੀਂ ਹੈ ਜੀ, ਨਹੀਂ ਹੈ ਜੀ।
ਸਰਕਾਰ ਦੀ ਸਾਨੂੰ 10 ਦਿਨ ਦੀ ਪਰਮਿਸ਼ਨ ਮਿਲੀ ਸੀ ਆਪਣੀ ਬੈੱਡ ਆਪਣੀ ਰੇਤਾ ਚੁੱਕਣ ਵਾਸਤੇ।
ਹਾਂਜੀ
ਉਹ ਵੀ ਪਰਮਿਸ਼ਨ ਉਦੋਂ ਮਿਲੀ ਜਦੋਂ ਪਾਣੀ ਘੱਟੋ ਘੱਟ 10-10 ਫੁੱਟ ਪਾਣੀ ਸੀਗਾ, ਤੇ 10 ਫੁੱਟ ਪਾਣੀ ਤੋਂ ਅਸੀਂ ਕਿਸ ਤਰ੍ਹਾਂ 10 ਦਿਨਾਂ ਦੀ ਰੇਤਾ ਕੱਢ ਸਕਦੇ? ਜਦੋਂ ਪਾਣੀ ਲੱਥਾ ਰੇਤ ਉਦੋਂ ਕਰੋ ਤਦ ਤੱਕ ਪਰਮਿਸ਼ਨ ਖਤਮ ਹੋ ਗਈ ਜੀ, ਤੇ ਰੇਤਾ ਸਾਡੇ ਉਵੇਂ ਦੀ ਉਵੇਂ ਹੀ ਪਈ ਹੈ ਤੱਕ।
ਹਾਂਜੀ, ਉਹ ਸੱਚੇ ਦੇ ਸੱਚੇ ਹੋ ਗਏ ਆਪਦੇ।
ਇਹ ਵੀਰ ਜੀ ਹੁਣ ਇੱਥੇ ਅਪਡੇਟ ਹੈਗੀ ਆ, ਪਿੱਛੋਂ ਛੱਡਿਆ ਗਿਆ ਪਾਣੀ 40,000 ਕਿਊਸਕ,
ਬਿਲਕੁਲ ਜੀ ਬਿਲਕੁਲ।
ਹਾਂਜੀ
5-7,000 ਕਿਊਸਕ ਰਾਹ ਚੋਂ ਰਲਿਆ ਆਊਗਾ, 19,000 ਨਹਿਰਾਂ ਨੂੰ ਚਾਹੀਦਾ ਵਾ।
ਹਾਂਜੀ,
ਇਹ 2 ਦਿਨ ਪਹਿਲਾਂ ਇੱਥੇ ਘੱਟ ਸਟੋਰ ਰੱਖ ਸਕਦੇ ਸੀ, ਰਾਜਸਥਾਨ ਨੂੰ ਇੱਕ ਦਿਨ ਪਾਣੀ ਘੱਟ ਦਿੱਤਾ ਜਾ ਸਕਦਾ ਸੀ। ਦਾਫ ਲਾਉਣ ਦਾ ਮਤਲਬ ਨਹੀਂ ਬਣਦਾ ਵੀ ਅਗਲੇ ਵੀ ਬਚੇ ਰਹਿਣ, ਨਾਲੋਂ ਨਾਲ ਪਾਣੀ ਚੱਲੇ। ਪਰ ਇਹ ਜਿਹੜੇ ਇਹ ਅਨਪੜ੍ਹਤਾ ਵਾ,
ਸਹੀ ਗੱਲ ਹੈ। ਤੇ ਕੋਈ ਆਪਣੀ ਭਾਜੀ ਆਪਣੀ ਕੋਈ ਹੋਈ ਆ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਆ ਕੋਈ?
ਹਾਂਜੀ, ਪ੍ਰਸ਼ਾਸਨ ਨਾਲ ਸਾਡੀ ਗੱਲ ਹੋਈ ਹੈ ਜੀ। ਅਸੀਂ ਜਿਹੜਾ ਵਾ ਡੀਸੀ ਫਿਰੋਜ਼ਪੁਰ ਕੋਲ ਗਏ ਸੀਗੇ, ਉਹਦੇ ਕੋਲ ਰਿਕੁਐਸਟ ਕੀਤੀ ਹੈ ਵੀ ਪਾਣੀ ਪਿੱਛੋਂ ਬਹੁਤ ਜ਼ਿਆਦਾ ਆ ਰਿਹਾ ਵਾ ਤੇ ਪਾਣੀ ਜਿਹੜਾ ਹਰੀਕੇ ਹੈਡ ਤੋਂ ਰਿਲੀਫ ਕੀਤਾ ਜਾਵੇ, ਤੁਹਾਡੀ ਫਿਰੋਜ਼ਪੁਰ ਵਾਲੇ ਤੋਂ ਰਿਲੀਫ ਕੀਤਾ ਜਾਵੇ, ਜਿਹੜਾ ਹਸੈਣੀ ਵਾਲੇ ਤੋਂ ਵੀ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਉਹਨਾਂ ਦੇ ਕਹਿਣ ਕੂੰਦੇ ਆ ਹੁਣ ਅੱਧਾ ਘੰਟਾ ਹੋ ਗਿਆ ਥੋੜਾ ਪਾਣੀ ਛਡਾਇਆ ਜੀ, ਤੇ ਬੰਦੇ ਸਾਡੇ ਖਲੋਤੇ ਆਵੇ ਤੇ ਸਾਡੇ ਯੂਨੀਅਨ ਦੇ ਜਿਹੜਾ ਹੜ੍ਹ ਪੀੜਤ ਕਮੇਟੀ ਦਾ ਮੈਂ ਮੁੰਡਾ ਪਿੰਡ ਇਕਾਈ ਦਾ ਖਜ਼ਾਨਚੀ ਹਾਂ ਜੀ।
ਅੱਛਾ ਅੱਛਾ, ਹਾਂਜੀ,
ਅਸੀਂ ਹੁਣ ਆਣ ਕੇ ਰੌਲਾ ਰੱਪਾ ਕੀਤਾ ਤਾਂ ਜਾ ਕੇ ਨਾ ਪਾਣੀ ਛੱਡਿਆ ਵਾ। ਉਹ ਵੀ ਇਹਨਾਂ ਨੇ ਤਾਂ ਛੱਡਿਆ ਕਿ ਪਾਣੀ ਦੇ ਦਰਾਂ ਦੇ ਉੱਪਰ ਦੀ ਉਛਲਣਾ ਸ਼ੁਰੂ ਹੋ ਗਿਆ ਸੀਗਾ ਜੀ, ਤਾਂ ਕਰਕੇ
ਚਲੋ। ਤੇ ਭਾਜੀ ਚਲੋ ਆਪਾਂ ਵੀ ਕਿਉਂਕਿ ਕਿਸਾਨਾਂ ਦਾ, ਮੈਂ ਵੀ ਕਿਸਾਨ ਦਾ ਬੇਟਾ ਵਾਂ, ਤੇ ਤੁਸੀਂ ਕੋਈ ਅਪਡੇਟ ਦੇਣੀ ਚਾਹੁੰਦੇ ਹੋਵੇ ਵੀਰਾਂ ਭਰਾਵਾਂ ਨੂੰ, ਕੋਈ ਆਪਣੀ ਮੇਰੇ ਥਰੂ ਕੋਈ ਆਵਾਜ਼ ਸੰਗਤ ਨੂੰ ਪਹੁੰਚਾਉਣੀ ਚਾਹੁੰਦੇ ਹੋਵੋ?
ਸੰਗਤ ਨੂੰ ਇਹ ਆਵਾਜ਼ ਜਿਹੜਾ ਫਿਰੋਜ਼ਪੁਰ ਏਰੀਆ ਵਾਲਾ ਮੈਂ ਇਹ ਕਹਿਣਾ ਚਾਹੁੰਦਾ ਕਿ ਵੀਰੋ, ਪਹਿਲਾਂ ਉਹਨਾਂ ਨੇ ਮਾਝਾ ਡੋਬਣਾ ਜੇ, ਮਾਝਾ ਏਰੀਆ ਜਦੋਂ ਪੂਰਾ ਬਰਬਾਦ ਹੋਗਾ ਫਿਰ ਇਹਨਾਂ ਤੁਹਾਨੂੰ ਡੋਬਣਾ ਜੇ। ਤੁਸੀਂ ਵੀ ਥੋੜਾ ਹੀਲਾ ਕਰੋ, ਪਾਣੀ ਹੁਣ ਤੋਂ ਥੋੜਾ ਥੱਲੇ ਆਪਦਾ ਛਡਵਾਈਓ ਆਪ ਨਾਲ ਕਹਿ ਕੇ।
ਹਾਂਜੀ ਹਾਂਜੀ,
ਜੇ ਤੁਸੀਂ ਕਹੋ ਨਾ ਪਾਣੀ ਥੱਲੇ ਨਾ ਆਵੇ, ਅਸੀਂ ਘਰ ਉੱਤੇ ਨਾ ਰਹਿ ਜੇ, ਪਹਿਲੋਂ ਅਸੀਂ ਮਰਨਾ ਮੁੜ ਕੇ ਤੁਹਾਂ ਮਰਨਾ ਜੀ।
ਤੁਸੀਂ ਮਨ ਤੇ ਕੋਈ ਆਪਣਾ ਕੋਈ ਹੈਗਾ ਕੋਈ ਪਲੈਨਿੰਗ, ਕੋਈ ਮਤਲਬ ਕਿ ਅਗਾਂਹ ਦੀ ਪਲੈਨਿੰਗ ਕੋਈ ਹੈਗੀ ਆਪਣੀ?
ਫਿਰ ਇਹਨਾਂ 7 ਦਰ ਇਕੱਠੇ ਖੋਲਣੇ ਆ।
ਪਲਾਨ ਇਹੋ ਹੀ ਆ ਜੀ, ਅਸੀਂ ਇੱਕ ਅੱਧਾ ਦਿਨ ਵੇਖਾਂਗੇ, ਜੇ ਤੇ ਪਾਣੀ ਅੱਗੇ ਨਾ ਛੱਡ ਦਿੱਤਾ ਤੇ ਗਾੜੀ ਹਸੈਣੀ ਵੱਲ ਨੂੰ ਛੱਡਤਾ ਤੇ ਠੀਕ ਆ, ਤੇ ਨਹੀਂ ਤਾਂ ਅਸੀਂ ਤਾਂ ਵੀ ਝੰਡੇ ਡੰਡੇ ਸਾਡੇ ਮੁੰਡੇ ਲੈ ਕੇ ਆ ਗਏ ਵੇ, ਅਸੀਂ ਤਾਂ ਧਰਨਾ ਪ੍ਰਦਰਸ਼ਨ ਕਰਾਂਗੇ।
ਹਾਂਜੀ ਹਾਂਜੀ, ਚਲੋ ਨਹੀਂ ਵਧੀਆ ਗੱਲ ਆ, ਕਿਉਂਕਿ ਆਪਾਂ ਨੂੰ ਆਪਣੇ ਹੱਕਾਂ ਵਾਸਤੇ ਖੜਨਾ ਚਾਹੀਦਾ ਵਾ। ਤੇ ਜੇਕਰ ਕੋਈ ਵੀਰ ਭਰਾ ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਹੁੰਦਾ, ਸਾਰੇ ਭੈਣ ਭਰਾਵਾਂ ਨਾਲ ਰਲ ਕੇ ਕੋਈ ਵੀ ਹੁੰਦਾ ਵਾ ਜਿਹੜਾ ਆਪਾਂ ਚੜ੍ਹਦੀ ਕਲਾ ਵਾਲਾ ਮੋਰਚਾ ਫਤਿਹ ਕਰੀਦਾ ਵਾ। ਉਹ ਜਿਹਦੇ ਆਪਾਂ ਜਿਵੇਂ ਦਿੱਲੀ ਮੋਰਚਾ ਫਤਿਹ ਕੀਤਾ ਸੀ, ਉਹ ਸਾਰੇ ਭੈਣਾਂ ਨੇ ਸਾਰੇ ਭਰਾਵਾਂ ਨੇ ਆਪਣਾ ਬੱਚਿਆਂ ਨੇ ਸਾਥ ਦਿੱਤਾ, ਤਾਂ ਫਤਿਹ ਹੋਇਆ ਸੀਗਾ। ਤੇ ਮੈਂ ਵੀ ਚਾਹੁੰਦਾ ਵਾਂ ਕਿ ਜੇਕਰ ਤੁਹਾਡੇ ਨਾਲ ਕੋਈ ਵੀਰ ਭਰਾ ਚੜ੍ਹਦੀ ਕਲਾ ਵਾਲਾ ਕੋਈ ਐਸ ਜਿਹੜੀ ਆਫਤ ਦੇ ਵਿੱਚ ਸਾਥ ਦੇਣਾ ਚਾਹੁੰਦਾ ਹੋਵੇ ਤੇ ਕਿੱਦਾਂ ਆਪ ਜੀ ਨਾਲ ਸੰਪਰਕ ਕਰ ਸਕਦੇ ਆ?
ਸੰਪਰਕ ਜੀ ਸਾਡੇ ਪ੍ਰਧਾਨ ਸਾਹਿਬ ਆ ਜਸਵੀਰ ਸਿੰਘ।
ਹਾਂਜੀ।
ਜਸਵੀਰ ਸਿੰਘ, ਉਹਨਾਂ ਦਾ ਪਿੰਡ ਵਾ ਬੱਟੂ ਘੱਟੂ ਪਿੰਡ ਉਹਨਾਂ ਦਾ ਜੀ।
ਹਾਂਜੀ।
ਉਹਨਾਂ ਨਾਲ ਸੰਪਰਕ ਕਰ ਸਕਦੇ ਆ, ਉਹਨਾਂ ਦੇ ਨਾਲ ਮੈਂਬਰ ਹੀ ਉਹ ਕਮੇਟੀ ਦੇ ਬਣ ਸਕਦੇ ਆ ਆਪਾਂ ਜੀ।
ਹਾਂਜੀ। ਹਾਂਜੀ।
ਤੇ ਕਿਉਂਕਿ ਸਾਰੀ ਅਪਡੇਟ ਉਹਨਾਂ ਕੋਲ ਆ ਰਹੀ ਆ ਪ੍ਰਸ਼ਾਸਨ ਵੱਲੋਂ ਵੀ।
ਨੰਬਰ ਦੱਸ ਦਿਓ ਜੀ ਲਾਈਵ।
ਹਾਂਜੀ।
ਨੰਬਰ ਦੱਸ, ਬੋਲਦਾ ਨੰਬਰ ਉਹਨਾਂ ਦਾ।
ਹਾਂਜੀ ਹਾਂਜੀ, 94173 91128।
ਹਾਂਜੀ, ਇੱਕ ਵਾਰੀ ਦੁਬਾਰਾ ਬੋਲਿਓ।
ਹਾਂਜੀ, 94173
ਦੁਬਾਰਾ ਬੋਲ ਦਿਓ।
ਹਾਂਜੀ।
91128।
94173 ਤੇ 91128, ਇਹ ਵੀਰ ਜੀ ਹੁਣਾਂ ਦੀ ਜਿਹੜੀ ਜਥੇਬੰਦੀ, ਉਹਨਾਂ ਦਾ ਨੰਬਰ ਵਾ। ਤੇ ਸੰਗਤ ਜੀ, ਆਪਾਂ ਨੂੰ ਹਰ ਬੰਨੇ ਹਰ ਭੈਣ ਭਰਾਵਾਂ ਦਾ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਵਾ। ਸੋ ਧੰਨਵਾਦ ਸਾਰੀ ਸੰਗਤ ਦਾ, ਮੈਂ ਧੰਨਵਾਦ ਕਰਦਾ ਵੀਰ ਜੀ ਹੁਣਾਂ ਦਾ। ਅੱਜ ਸਪੈਸ਼ਲ ਮੁੰਡਾ ਪਿੰਡ ਤੋਂ ਆਏ ਆ, 20 25 25 30 ਕਿਲੋਮੀਟਰ ਪੈਂਦਾ ਹੋਣਾ ਇੱਥੋਂ।
ਮੈਂ ਨਾ ਜੀ, ਇਹ ਵੀਰ ਜੀ ਨੇ ਪੋਸਟ ਗ੍ਰੈਜੂਏਟ ਆ, ਮੈਂ ਗ੍ਰੈਜੂਏਟ ਆ, ਅਸੀਂ ਕਿਸਾਨੀ ਕਰਨ ਡਏ ਆ।
ਹਾਂਜੀ। ਵਾਹਿਗੁਰੂ ਵਾਹਿਗੁਰੂ।
ਪਰ ਇਹ ਆ ਵੀ ਹੀਲਾ ਕੋਈ ਹੈ ਨਹੀਂ, ਕੋਈ ਰਾਹ ਨਹੀਂ ਦੇਣ ਦੀ ਗਵਰਨਮੈਂਟ, ਕਰੀਏ ਕੀ?
ਭਾਜੀ, ਗੱਲ ਤੇ ਇਹੋ ਹੀ ਆ ਨਾ ਕਿ ਪੜ੍ਹਿਆ ਲਿਖਿਆ ਬੰਦਾ ਵੀ ਜੇਕਰ ਅੱਜ ਕੱਲ ਆਪਦੇ ਹੱਕ ਮੰਗਦਾ ਵਾ ਤੇ ਫਿਰ ਉਹ ਤੋਂ ਨਾਲੇ ਚੰਗਾ ਤੇ ਲੋਕੀ ਫਿਰ ਇਹੋ ਕਹਿੰਦੇ ਵੀ ਆਪਣਾ ਬੱਚਾ ਫਿਰ ਅਨਪੜ੍ਹ ਹੀ ਹੋ ਜੇ, 10 ਪੜ੍ਹ ਜੇ ਤੇ ਬਾਹਰ ਚਲ ਜੇ।
ਫਿਰ ਇਹੋ ਸਿਸਟਮ ਆ ਜੀ, ਜੇ ਅਸੀਂ ਲੱਗੇ ਆ, ਅਸੀਂ ਪੁਰਾਣੇ ਲੱਗੇ ਆ, ਅਸੀਂ ਆਪਦੀ ਉਮਰ ਦੇ ਐਂਡ ਲਏ ਆ, ਇਹ ਤੋਂ ਗਾਂਹ ਨਹੀਂ ਕੋਈ ਲੱਗਣ ਡਿਆ ਸਾਡੇ।
ਹਾਂਜੀ ਹਾਂਜੀ। ਹਾਂ,
ਸਾਡੇ ਟਰੈਕਟਰ ਚਲਾਉਣ ਨੂੰ ਬੰਦਾ ਹੈ ਨਹੀਂ ਸਾਡੇ ਪਿੰਡ 'ਚ ਸਾਡੇ ਤੋਂ ਗਾਂਹ।
ਕਾਲਜ ਖਤਮ ਹੋ ਗਏ ਆ, ਆਈਟੀਆਈਆਂ ਖਤਮ ਹੋ ਗਈਆਂ, ਯੂਨੀਵਰਸਿਟੀਆਂ ਖਤਮ ਹੋ ਗਈਆਂ, ਕਾਲਜ ਖਤਮ ਹੋ ਗਏ।
ਹਾਂ
ਸਰਹਾਲੀ ਕਾਲਜ ਸਿਰ ਕੱਢਵਾਂ ਸੀਗਾ ਆਪਣੇ ਮਾਝੇ ਦਾ।
ਹਾਂਜੀ, ਉਹ ਵੇਖ ਲਓ, ਤਰਨਤਾਰਨ ਖਾਲਸਾ ਕਾਲਜ ਵੇਖ ਲਓ, ਐਸਡੀ ਕਾਲਜ ਵੇਖ ਲਓ, ਸਭ ਬੰਦ ਪਏ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਸਭ ਬੰਦ ਹੋ ਗਏ ਪਏ ਆ ਤੇ ਬੱਚੇ ਪੂਰੇ ਨਹੀਂ, ਸੀਟਾਂ ਨਹੀਂ ਪੂਰੀਆਂ ਹੋ ਰਹੀਆਂ, ਲਾਈਨ ਲੱਗੀ ਹੁੰਦੀ।
ਆਈਟੀਆਈ ਦੇ ਵਿੱਚ ਲਾਈਨ ਲੱਗ ਕੇ ਐਡਮਿਸ਼ਨ ਮਿਲਦੀ ਸੀ, ਕੁਛ ਸਭ ਕੋ ਖਤਮ ਹੋ ਗਿਆ।
ਸਹੀ ਗੱਲ ਹੈ ਜੀ।
ਇਹ ਖਤਮ ਕਿਉਂ ਹੋਣ ਡਿਆ ਵਾ?
ਬਸ ਆ ਬਸ ਨੌਕਰੀ ਨਹੀਂ ਲੱਭ ਰਹੇ, ਬੱਚੇ ਬਾਹਰ ਨੂੰ ਜਾ ਰਹੇ ਆ।
ਕਾਰਨ ਨਹੀਂ ਲੱਭਦੇ।
ਸੋ ਧੰਨਵਾਦ ਸਾਰੀ ਸੰਗਤ ਦਾ ਜੀ, ਤੇ ਜਰੂਰ ਸਾਥ ਦਿਓ ਇਹਨਾਂ ਵੀਰ ਭਰਾਵਾਂ ਦਾ। ਇਹ ਅੱਜ ਅੱਛਾ, ਕਿੱਥੋਂ ਆਏ ਵੀਰ ਜੀ ਆਪਾਂ?
ਇਹ ਵੀ ਘੜਕੇ ਤੋਂ ਆਏ ਸਾਡੇ ਵੀਰ ਜੀ ਸਾਡੇ ਨਾਲ ਹੀ।
ਘੜਕੇ ਤੋਂ। ਇਹ ਵੀਰ ਜੀ ਵੀ ਘੜਕੇ ਤੋਂ ਆਏ ਆ ਸਪੈਸ਼ਲ। ਵੀਰ ਜੀ, ਆ ਦਰਿਆ ਦੀ ਜਿਹੜੀ ਅੱਜ ਸਥਿਤੀ ਵੇਖਣੀ ਆਏ ਪਾਣੀ ਦੀ।
ਪਾਣੀ ਬਹੁਤ ਆ ਗਿਆ ਪਿੱਛੇ, ਝੋਨਿਆਂ 'ਚ ਪਾਣੀ ਆ।
ਤੁਹਾਡੇ ਖੇਤਾਂ 'ਚ ਵੀ ਆ ਗਿਆ? ਕਿੰਨਾ ਕਿੰਨਾ ਹੋ ਗਿਆ ਪਾਣੀ?
ਝੋਨੇ ਡੁੱਬੇ ਆ।
ਸਾਰੇ ਝੋਨੇ ਡੁੱਬੇ ਆ। ਵਾਹਿਗੁਰੂ। ਪਤਾ ਨਹੀਂ ਕੀ ਆ, ਰੱਬ ਵੀ ਪੰਜਾਬ ਨਾਲ ਲੱਗਦਾ ਜਿਵੇਂ ਰੁੱਸਿਆ ਹੁੰਦਾ ਵਾ। ਹਾਂ, ਅੱਗੇ ਤੇ 88 'ਚ ਪਾਣੀ ਆਇਆ ਸੀ, ਸੁਣੀਦਾ ਸੀਗਾ, ਹੁਣ ਹਰ ਸਾਲ ਇੱਕ ਸਾਲ ਛੱਡ ਕੇ ਪਾਣੀ ਆ ਜਾਂਦਾ ਆਪਣੇ।
ਉਹ ਵੇਖੋ, ਆਵੇ 88, ਉਹ 88 ਦਾ ਲੈਵਲ ਲੱਗਾ ਉਹ ਉੱਥੇ।
ਅੱਛਾ, ਉਹ ਸੰਗ ਜੀ 88 ਦੇ ਵਿੱਚ ਆਹ ਪਾਣੀ ਸੀ ਕਹਿੰਦੇ, ਠੀਕ ਹੈ ਜੀ।
ਹਾਂਜੀ
ਤੇ 1955 ਦੇ ਵਿੱਚ ਉਹ ਲੈਵਲ ਸੀ ਪਾਣੀ ਦਾ, ਪਰ ਐਰਕੀ ਫੇਰ ਲੈਵਲ ਆ ਲੋਕੀ ਕੇ ਮਤਲਬ ਕਹਿ ਰਿਹਾ, ਜੋ ਪ੍ਰਸ਼ਾਸਨ ਕਹਿ ਰਿਹਾ ਵਾ ਕਿ ਇਹਦੇ ਜਿਹੜਾ 88 ਵਾਲਾ ਲੈਵਲ ਆ, ਇਹਦੇ ਉੱਤੋਂ ਦੀ ਪਾਣੀ ਜਾਊਗਾ, ਕਿਉਂਕਿ ਹੁਣ ਕਿੰਨੇ ਹਜ਼ਾਰ ਕਿਊਸੀ ਕਹਿ ਰਹੇ ਛੱਡ ਰਹੇ ਪਾਣੀ ਉਹ।
ਹੁਣ ਢਿਲਵਾਂ ਤੋਂ ਤਕਰੀਬਨ ਜਿਹੜੀ ਪਤਾ ਲੱਗਾ ਵਾ ਵੀ ਉਹ ਹੈਗਾ 70 ਤੋਂ 75 80 ਹਜ਼ਾਰ ਢਿਲਵਾਂ ਤੋਂ ਜਿਹੜਾ ਰਿਲੀਫ ਹੋ ਰਿਹਾ ਵਾ।
ਹਾਂਜੀ
ਹੁਣ ਇੱਥੇ ਇਹਨਾਂ ਤੋਂ ਇੱਥੇ ਚੱਲ ਰਿਹਾ ਵਾ 12,000 ਜਿਹੜੀ ਰਾਜਸਥਾਨ ਫੀਡਰ 'ਚ ਤੇ 8-9 ਹਜ਼ਾਰ ਜਿਹੜਾ ਮਹੂ ਫੀਡਰ ਜਿਹੜੀ ਹੈ ਨਾ ਉਹ 'ਚ ਚੱਲ ਰਿਹਾ ਪੰਜਾਬ ਵਾਲੀ 'ਚ।
ਹਾਂਜੀ। ਵਾਹਿਗੁਰੂ ਵਾਹਿਗੁਰੂ।
ਹੁਣ 25,000 ਪਾਣੀ ਸਾਰਾ ਇੱਥੋਂ ਰਿਲੀਫ ਹੋ ਰਿਹਾ ਤੇ ਜਿਹੜਾ ਬਾਕੀ ਆ ਰਿਹਾ ਵਾ ਉਹ ਹਿਸਾਬ ਲਾ ਲਓ ਵੀ 50,000 ਜਿਹੜਾ ਕਿਊਸਕ ਉਹ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ 'ਚ।
ਫਸਲਾਂ ਜੀ ਵੜੂ।